ਬਲਦੇਵ ਸਿੰਘ ਸਵਾਤੀ, ਇਹ ਉਹ ਨਾਮ ਹੈ ਜਿਹੜਾ ਅੱਜ ਤੋਂ 6 ਸਾਲ ਪਹਿਲਾਂ ਬੜਾ ਚਰਚਾ 'ਚ ਰਿਹਾ, ਸੁਰਖੀਆਂ 'ਚ ਰਿਹਾ। ਬਲਦੇਵ ਸਿੰਘ ਸਵਾਤੀ ਜੋ ਕਿ ਪਾਕਿਸਤਾਨ ਦਾ ਵਸਨੀਕ ਸੀ, ਬੜਾ ਲੰਬਾ ਸਮਾਂ ਪਾਕਿਸਤਾਨ ਦੇ ਵਿੱਚ ਰਿਹਾ ਤੇ 6 ਸਾਲ ਪਹਿਲਾਂ ਪਾਕਿਸਤਾਨ ਨੂੰ ਛੱਡ ਕੇ ਪੰਜਾਬ ਦੇ ਵਿੱਚ ਆਇਆ ਸੀ। ਉਸ ਤੋਂ ਬਾਅਦ ਬੜੀਆਂ ਧਮਕੀਆਂ ਵੀ ਮਿਲੀਆਂ, ਬਹੁਤ ਕੁਝ ਹੋਇਆ ਔਰ ਸੁਰਖੀਆਂ ਜਿਹੜੀਆਂ ਨੇ ਚੈਨਲ ਤੇ ਅਖਬਾਰਾਂ ਦੀਆਂ ਵੀ ਬਣੀਆਂ ਰਹੀਆਂ। ਬਲਦੇਵ ਸਿੰਘ ਜਿਹੜਾ ਕਿ ਇਸ ਵਾਰ ਇੰਡੀਆ ਦੇ ਵਿੱਚ ਪਹਿਲੀ ਵਾਰ ਵੋਟ ਪਾ ਰਿਹਾ ਹੈ, ਪਹਿਲੀ ਵਾਰ ਵੋਟ ਜਿਹੜੀ ਹੈ ਉਹਨੇ ਪਾਈ ਹੈ। ਸੋ ਗੱਲ ਕਰਦੇ ਹਾਂ ਬਲਦੇਵ ਜੀ ਨਾਲ। ਬਲਦੇਵ ਜੀ, ਕਿੰਨਾ ਚਿਰ ਪਹਿਲਾਂ ਤੁਸੀਂ ਪਾਕਿਸਤਾਨ ਤੋਂ ਆਏ ਸੀ ਤੇ ਪਾਕਿਸਤਾਨ 'ਚ ਉੱਥੇ ਪੱਕੇ ਵਸਨੀਕ ਸੀਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੇਰਾ ਨਾਮ ਬਲਦੇਵ ਕੁਮਾਰ ਹੈ, ਮੈਂ ਬਲਦੇਵ ਕੁਮਾਰ ਹੈ, ਸਿੰਘ ਵੀ ਹਾਂ, ਬਹਰਹਾਲ ਐਕਸ ਐਮਐਲਏ ਪਾਕਿਸਤਾਨ ਰਹਿ ਚੁੱਕੇ ਹਾਂ। ਅੱਜ ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਹਿੰਦੁਸਤਾਨੀ ਨਾਗਰਿਕ ਵੀ ਮਿਲ ਗਈ ਤੇ ਨਾਲ ਹੀ ਮੈਂ ਵੋਟ ਪਾ ਕੇ ਬਹੁਤ ਖੁਸ਼ੀ ਮਹਿਸੂਸ ਹੋਈ। ਤੇ ਮੈਂ ਆਪਣੇ ਵੋਟ ਜਿਹੜਾ ਹੈ, ਆਪਣੇ ਜ਼ਮੀਰ ਨੂੰ, ਜਿਹੜਾ ਮੇਰਾ ਜ਼ਮੀਰ ਮੈਨੂੰ ਮਲਾਮਤ ਕਰ ਰਿਹਾ ਸੀ ਕਿ ਤੂੰ ਵੋਟ ਕਿਹਨੂੰ ਪਾਣੀ ਹੈ, ਮੈਂ ਕਮਲ ਦੇ ਫੁੱਲ ਤੇ ਆਪਣਾ ਬਟਨ ਦਬਾ ਕੇ ਅੱਜ ਮੋਦੀ ਜੀ ਨੂੰ ਦਿਖਾ ਦਿੱਤਾ ਕਿ ਮੈਂ ਵਫਾਦਾਰ ਹਾਂ, ਮੈਂ ਬੇਵਫਾ ਨਹੀਂ ਹਾਂ। ਤੇ ਮੈਨੂੰ ਹਿੰਦੁਸਤਾਨ ਸਰਕਾਰ ਤੋਂ ਹੁਣ ਉਮੀਦਾਂ ਹਨ ਕਿ ਹਿੰਦੁਸਤਾਨ ਸਰਕਾਰ ਜਿਹੜੇ ਮੇਰੇ ਬਾਕੀ ਵੀਰ ਪਾਕਿਸਤਾਨ ਦੇ ਵਿੱਚ ਜਿਹੜੀ ਮੁਸੀਬਤਾਂ ਝੱਲ ਰਹੇ ਹਨ, ਉਹਨਾਂ ਵਾਸਤੇ ਕੁਝ ਕਰਕੇ ਉਹਨਾਂ ਨੂੰ, ਪਾਕਿਸਤਾਨ ਤੋਂ ਬਹੁਤ ਬੰਦੇ ਹੈਗੇ ਨੇ, ਮੇਰੇ ਨਾਲ ਹੁਣ ਵੀ ਫੋਨ ਤੇ ਰਾਬਤਾ ਕਰਦੇ ਨੇ ਕਿ ਅਸੀਂ ਆਣੇ ਦੀ ਕੋਸ਼ਿਸ਼ ਕਰ ਰਹੇ ਹਾਂ, ਵੀਜ਼ੇ ਨਹੀਂ ਮਿਲਦੇ। ਮੈਂ ਮੋਦੀ ਜੀ ਨੂੰ ਰਿਕੁਐਸਟ ਕਰਨਾ, ਯੋਗੀ ਜੀ, ਤੁਸੀਂ ਕਹਿੰਦੇ ਹੋ ਕਿ ਇਹ ਧਰਤੀ ਗੁਰੂਆਂ ਦੀ ਧਰਤੀ, ਅਸੀਂ ਸਾਫ਼ ਕਰਾਂਗੇ। ਹਕੀਕਤ ਹੈ, ਜਿਹੜੇ ਤਰੀਕੇ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ, ਮੈਂ ਵੇਖਿਆ ਹੈ, ਅੱਜ ਤੱਕ ਬੀਜੇਪੀ ਦੇ ਕਾਊਂਟਰ ਤੇ ਕੋਈ ਨਹੀਂ ਆਉਂਦਾ ਸੀ। ਅੱਜ ਜਿਹੜੀ ਭੀੜ ਬਣੀ ਸੀ, ਅਸੀਂ ਵੇਖਿਆ ਹੈ, ਲੋਕਾਂ ਨੇ ਖੁੱਲ੍ਹ ਕੇ ਵੋਟ ਦਿੱਤੀ ਹੈ। ਮਿਹਰਬਾਨੀ ਤੁਸੀਂ ਕਰੋ ਕਿ ਜਿਹੜੀ ਸਾਡੀ ਬੀਜੇਪੀ ਦੀ ਕਿਆਦਤ ਹੈ, ਹੱਥ ਜੋੜ ਕੇ ਬੇਨਤੀ ਕਰਨਾ ਕਿ ਉਹਨਾਂ ਨੂੰ ਬਿਲਕੁਲ ਇੱਥੇ ਚੁੱਕ ਕੇ ਹੱਥਾਂ ਦੇ ਵਿੱਚ ਫੁੱਲਾਂ ਦੀ ਤਰ੍ਹਾਂ ਫਿਰਾਓ, ਹਰ ਜਗ੍ਹਾ ਦੇ ਵਿੱਚ ਉਹਨਾਂ ਨੂੰ ਇੱਜ਼ਤ ਸਨਮਾਨ ਦਿਓ ਤਾਂ ਕਿ ਲੋਕਾਂ ਵਾਸਤੇ ਕੰਮ ਕਰ ਸਕਣ।
ਬਲਦੇਵ ਜੀ ਜਿਹੜੇ ਕਿ ਪਾਕਿਸਤਾਨ ਦੇ ਵਿੱਚ ਐਮਐਲਏ ਰਹੇ, ਐਮਐਲਏ ਤੋਂ ਬਾਅਦ ਹੀ ਜਿਹੜੀਆਂ ਨੇ ਸੁਰਖੀਆਂ ਉੱਠੀਆਂ ਸੀਗੀਆਂ, ਉਸ ਤੋਂ ਬਾਅਦ ਪੰਜਾਬ ਆਏ। ਪੰਜਾਬ ਦੇ ਵਿੱਚ ਆ ਕੇ ਅੱਜ ਪਹਿਲੀ ਵਾਰ ਜਿਹੜੀ ਹੈ ਇਹਨਾਂ ਨੇ ਆਪਣੀ ਵੋਟ ਦਾ ਜਿਹੜਾ ਹੈ ਇਸਤੇਮਾਲ ਕੀਤਾ ਹੈ। ਮੈਂ ਇਹ ਨਹੀਂ ਕਹੂੰਗਾ ਕਿ ਵੋਟ ਕਿਹਨੂੰ ਪਾਈ, ਕਿਹਨੂੰ ਨਹੀਂ ਪਾਈ, ਪਰ ਇਹਨਾਂ ਨੇ ਜਿਹੜਾ ਸਾਫ਼ ਕਰ ਦਿੱਤਾ ਹੈ ਕਿ ਅੱਜ ਮੈਂ ਮੋਦੀ ਸਾਹਿਬ ਲਈ ਵਾਸਤੇ ਜਿਹੜੀ ਹੈ ਆਪਣੀ ਪਹਿਲੀ ਵੋਟ ਜਿਹੜੀ ਹੈ ਮੋਦੀ ਸਾਹਿਬ ਦੇ ਵਾਸਤੇ ਪਾਈ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਅੱਜ ਟੇਬਲ ਦੇ ਉੱਪਰ ਸਵੇਰ ਤੋਂ ਹੀ ਬੈਠੇ ਨੇ ਤੇ ਸਵੇਰ ਤੋਂ ਦੱਸ ਰਹੇ ਕਿ ਲੰਬੀਆਂ ਕਤਾਰਾਂ ਭਾਜਪਾ ਦੇ ਟੇਬਲ ਤੇ ਵੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਪਹਿਲੀ ਵਾਰ ਭਾਜਪਾ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋ ਕੇ ਪ੍ਰੋਪਰ ਤੌਰ ਦੇ ਉੱਪਰ ਜਿਹੜੇ ਹੈ ਚੁਣਾਵ ਲੜ ਰਹੀ ਹੈ। ਕਿਵੇਂ ਲੱਗ ਰਿਹਾ ਹੈ ਜਿਹੜਾ ਹੈ ਸੈਂਟਰ ਦੇ ਵਿੱਚ, ਕੀ ਲੱਗਦਾ, ਕੀ ਸਰਕਾਰ?
ਮੈਂ ਤਾਂ ਅਸਲ ਵਿੱਚ ਮੇਰੇ ਕੋਲ ਗੱਡੀ ਹੈ, ਮੈਂ ਟੈਕਸੀ ਰੱਖੀ ਹੈ। ਹੁਣ ਮੈਂ ਤਾਂ ਹਰ ਪਾਸੇ ਗਿਆ, ਮੈਂ ਯੂਪੀ ਵੀ ਗਿਆ, ਜਿੱਥੇ ਉੱਤਰਾਖੰਡ ਵੀ ਗਿਆ, ਉੱਥੇ ਵੀ ਲੋਕਾਂ ਨੂੰ ਵੇਖਿਆ, ਕਿਉਂਕਿ ਇੱਥੇ ਇੱਕ ਚੀਜ਼ ਮੈਂ ਹੋਰ ਵੀ ਵੇਖੀ ਹੈ, ਇੱਥੇ ਮੁਸਲਮਾਨਾਂ ਨੂੰ ਡਰਾਣੇ ਦੀ ਕੋਸ਼ਿਸ਼ ਕਰ ਰਹੇ ਹਨ ਕਿ ਮੁਸਲਮਾਨਾਂ ਨੂੰ ਇੱਥੇ ਕੱਢ ਲਾਂਗਾ, ਸੀਏਏ ਦੇ ਵਿੱਚ ਇਹ ਹੋ ਜਾਏਗਾ। ਸੀਏਏ ਦੇ ਵਿੱਚ ਮੁਸਲਮਾਨਾਂ ਨੂੰ ਕੋਈ ਤਕਲੀਫ ਨਹੀਂ, ਠੀਕ ਹੈ। ਮੁਸਲਮਾਨ ਵੀ ਸਾਡੇ ਵੀਰ ਹਨ, ਇੱਥੇ ਬੈਠੇ ਹਨ, ਉਹ ਸਾਡੇ ਤੋਂ ਬਗੈਰ ਨਹੀਂ ਹਨ, ਨਾ ਉਹਨਾਂ ਤੋਂ ਬਗੈਰ ਅਸੀਂ ਰਹਿ ਸਕਨੇ, ਕਿਉਂਕਿ ਹਿੰਦੁਸਤਾਨ ਇੱਕ ਇਸ ਤਰ੍ਹਾਂ ਜਗ੍ਹਾ ਹੈ ਜਿਹਦੇ ਵਿੱਚ ਹਰ ਇੱਕ ਬੰਦੇ ਨੂੰ ਇਜਾਜ਼ਤ ਹੈ, ਭਾਵੇਂ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਭਾਵੇਂ ਕ੍ਰਿਸਚਨ ਸਾਡੇ ਵੀਰ ਹਨ, ਸਾਰਿਆਂ ਨੂੰ ਆਜ਼ਾਦੀ ਹੈ। ਇੱਥੇ ਇਹ ਮਹਿਸੂਸ ਹੁੰਦਾ ਹੈ, ਮੈਂ ਉੱਤਰਾਖੰਡ ਗਿਆ ਸਾਂ, ਉੱਥੇ ਵੀ ਲੋਕਾਂ ਤੋਂ ਪੁੱਛਿਆ, ਇੱਕ ਮੁਸਲਮਾਨ ਤੋਂ ਪੁੱਛਿਆ, ਮੈਂ ਕਿਹਾ ਕੀ ਪੋਜੀਸ਼ਨ ਇੱਥੇ ਕੀ ਹੈ, ਤੁਸੀਂ ਕੀ ਮੰਗਦੇ ਹੋ ਕਿ ਕਿਹਦੀ ਹੁਕੂਮਤ ਆਏ? ਉਹਨੂੰ ਕਹਿੰਦੇ ਸਾਡੇ ਵਾਸਤੇ ਤਾਂ ਯੋਗੀ ਬਹੁਤ ਜ਼ਬਰਦਸਤ ਹੈ, ਮੋਦੀ ਸਰਕਾਰ ਜ਼ਬਰਦਸਤ ਹੈ, ਕਿਉਂਕਿ ਗੁੰਡਾਗਰਦੀ ਖਤਮ ਹੋ ਗਈ। ਜਦੋਂ ਤੋਂ ਅਤੀਕ ਉਰ ਰਹਿਮਾਨ ਹੋਣਾਂ ਨੂੰ ਮਾਰਿਆ ਨੇ, ਉਹਦੇ ਤੋਂ ਬਾਅਦ ਜਿਹੜੇ ਬਦਮਾਸ਼ ਗਰੁੱਪ ਹਨ ਉਹ ਖਤਮ ਹੋ ਗਏ। ਅੱਛਾ, ਕਬਜ਼ਾ ਫੈਕਟਰੀ ਜਿਹੜੇ ਉਹ ਪਲਾਟਾਂ ਵਗੈਰਾ ਤੇ ਕਬਜ਼ਾ ਕਰਦੇ ਸਨ, ਉਹਨਾਂ ਲੋਕਾਂ ਨੂੰ, ਲੋਕ ਇਤਨਾ ਖੁਸ਼ ਹੈ ਨਾ, ਮੁਸਲਮਾਨ ਵੀ ਖੁਸ਼ ਹਨ। ਅਗਰ ਮੇਰੇ ਮੂੰਹ ਤੇ ਯਕੀਨ ਨਹੀਂ ਆਂਦਾ, ਕੋਈ ਮੀਡੀਆ ਵਾਲਾ ਜਾ ਕੇ ਉੱਥੇ ਵੇਖੇ, ਮੁਸਲਮਾਨਾਂ ਤੋਂ ਇੰਟਰਵਿਊ ਲੈ ਕੇ।
ਅੱਛਾ, ਕਿੰਨਾ ਚਿਰ ਪਾਕਿਸਤਾਨ ਤੁਸੀਂ ਰਹੇ?
ਮੈਂ 42 ਸਾਲ।
42 ਸਾਲ ਪਾਕਿਸਤਾਨ?
42 ਸਾਲ ਪਾਕਿਸਤਾਨ ਰਹੇ।
ਅੱਛਾ, ਪਾਕਿਸਤਾਨ ਤੇ ਇੰਡੀਆ ਦਾ ਹੁਣ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ, ਕਿੰਨਾ ਕੁ?
ਜ਼ਮੀਨ ਅਸਮਾਨ ਦਾ ਫਰਕ ਲੱਗਦਾ ਹੈ, ਜ਼ਮੀਨ ਅਸਮਾਨ ਦਾ ਫਰਕ ਲੱਗਦਾ ਹੈ। ਇੱਥੇ ਵੇਖੋ, ਹਿੰਦੁਸਤਾਨ ਦੇ ਵਿੱਚ ਬਹੁਤ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ, ਕਣਕ ਮਿਲਦੀ ਹੈ, ਜਿਹੜਾ ਪੈਨਸ਼ਨ ਵਗੈਰਾ ਮਿਲਦੀ ਹੈ ਲੋਕਾਂ ਨੂੰ, ਬਹੁਤ ਸਹੂਲਤ ਹੈ। ਮੈਂ ਤੇ ਇਹ ਕਹਿਣਾ ਕਿ ਇੱਥੇ ਇੱਕ ਨਵੀਂ ਸ਼ੁਰੂਆਤ ਮੈਂ ਕੀਤੀ ਹੈ, ਮਗਰ ਉਸ ਦੇ ਬਾਵਜੂਦ ਮੈਂ ਬਹੁਤ ਸੋਹਣੀ ਜ਼ਿੰਦਗੀ ਕੱਢ ਰਿਹਾ।
ਨੰਦਾ ਜੀ, ਕਿਵੇਂ ਲੱਗ ਰਿਹਾ ਤੁਹਾਡੇ ਟੇਬਲ ਦੇ ਉੱਪਰ ਅੱਜ ਜਿਹੜੇ ਹੈ ਤੁਸੀਂ ਬੈਠੇ ਸੀਗੇ, ਤੇ ਕਿਵੇਂ ਜਿਹੜਾ ਹੈ ਤੁਹਾਨੂੰ ਕਿੰਨਾ ਵੋਟਿੰਗ ਮੰਗਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਆਉਣ ਦੇ ਲਈ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵਿਅਕਤ ਕਰਦਾ ਹਾਂ ਤੇ ਦੂਸਰਾ ਸਭ ਤੋਂ ਵਧੀਆ ਢੰਗ ਨਾਲ ਇਹਨਾਂ ਨੇ ਜੋ ਵੀ ਸ਼ਬਦ ਦੇ ਨਾਲ ਬਹੁਤ ਹੀ ਅੱਛੀ ਢੰਗ ਨਾਲ ਤੁਹਾਨੂੰ ਇਹਨਾਂ ਨੇ ਯਕੀਨ ਦਿਵਾਇਆ ਔਰ ਮੇਰੇ ਲਈ ਤੇ ਪ੍ਰਾਊਡ ਮੂਮੈਂਟਸ ਨੇ ਵੀ ਇਹ ਸਾਡੇ 2 ਨੰਬਰ ਵਾਰਡ ਦੇ ਉੱਪਰੋਂ ਭਾਜਪਾ ਦੇ ਪ੍ਰਤੀ ਮੋਦੀ ਸਾਹਿਬ ਦਾ ਸਮਰਥਨ ਕਰ ਰਹੇ ਹਨ। ਪੂਰੇ ਦੇਸ਼ ਦੇ ਵਿੱਚ ਜੋ ਇਸ ਟਾਈਮ ਲਹਿਰ ਚੱਲ ਰਹੀ ਆ, ਉਹ ਮੋਦੀ ਸਾਹਿਬ ਦੀ ਲਹਿਰ ਚੱਲ ਰਹੀ ਆ। ਔਰ ਇੱਥੇ ਜੋ ਵੀ ਮੈਂ ਮਾਰਨਿੰਗ ਟਾਈਮ ਤੋਂ ਤਕਰੀਬਨ ਸਾਰੇ ਪਾਸੇ ਜਾ ਕੇ ਮੌਕਾ ਮਿਲਿਆ ਮੈਨੂੰ ਔਰ ਬਹੁਤ ਹੀ ਅੱਛੇ ਢੰਗ ਨਾਲ ਇੱਥੇ ਭਾਰਤੀ ਜਨਤਾ ਪਾਰਟੀ ਹੱਕ ਵਿੱਚ ਮੋਦੀ ਸਾਹਿਬ ਦੀ ਸਰਕਾਰ ਬਣਾਉਣ ਦੇ ਲਈ ਲੋਕ ਬਹੁਤ ਮਿਹਨਤ ਕਰ ਰਹੇ ਹਨ, ਪੂਰੀ ਡੈਡੀਕੇਸ਼ਨ ਨਾਲ ਮਿਹਨਤ ਕਰ ਰਹੇ ਹਨ। ਤੁਹਾਡੇ ਚੈਨਲ ਦੇ ਥਰੂ ਮੈਂ ਸਾਰੇ ਨਿਵਾਸੀਆਂ ਦਾ, ਖੰਨਾ ਨਿਵਾਸੀਆਂ ਦਾ ਜੋ ਸਾਥ ਦੇ ਰਹੇ ਹਨ ਪਾਰਟੀ ਦਾ, ਬੀਜੇਪੀ ਦਾ, ਮੈਂ ਧੰਨਵਾਦ ਕਰਦਾ ਹਾਂ।
ਕਿੰਨੇ ਕਿੰਨੇ ਪਰਸੈਂਟ ਵੋਟ ਜਿਹੜੀ ਹੈ ਪੋਲ ਹੋਈ ਹੈ?
ਸਰ, ਜੋ ਮੇਰੇ ਕੋਲ ਰਿਪੋਰਟਸ ਆ ਰਹੀਆਂ ਸਰਵੇ ਦੀਆਂ, ਜੋ ਰਿਪੋਰਟਸ ਮੈਂ ਖੁਦ ਚੈੱਕ ਕੀਤੀਆਂ ਨੇ ਔਰ ਅੱਜ 2 ਕੁ ਵਜੇ ਆਲਮੋਸਟ 50, 55, 45 ਔਰ ਕੁਝ ਜਗ੍ਹਾ ਦੇ ਉੱਪਰ 65 ਵੋਟਸ ਵੀ ਪੋਲ ਹੋਈਆਂ ਨੇ ਔਰ ਜੋ ਲੱਗ ਰਿਹਾ ਮੇਰੇ ਕੋਲ 60% ਇਹ ਪਲੱਸ ਮਾਈਨਸ ਥੋੜਾ ਬਹੁਤਾ ਫਰਕ ਰਹਿ ਸਕਦਾ।
ਹਾਂ, ਸੋ ਇਹ ਸੀ ਨੰਦਾ ਜੀ, ਜਿਹੜੇ ਕਿ ਮੰਡਲ ਦੇ ਪ੍ਰਧਾਨ ਨੇ ਭਾਜਪਾ ਦੇ, ਇਹਨਾਂ ਨਾਲ ਵੀ ਗੱਲਬਾਤ ਹੋਈ ਹੈ।